ਨਸ਼ਾ ਕਰਨ ਤੋਂ ਰੁਕਣਾ ਨੌਜਵਾਨ ਨੂੰ ਪਿਆ ਮਹਿੰਗਾ ਦੇਖੋ ਕਰਤਾ ਹਮਲਾ ਚਲੀਆਂ ਗੋਲੀਆਂ ਇੱਕ ਮਜ਼ਦੂਰ ਹੋਇਆ ਗੰਭੀਰ ਜ਼ਖਮੀ ਸਮਰਾਲਾ ਚ ਬੀਤੀ ਰਾਤ ਕਰੀਬ 11 ਵਜੇ ਨੇੜਲੇ ਪਿੰਡ ਦੀਵਾਲਾ ਦੇ ਕੋਲ ਚੱਲ ਰਹੀ ਗੁੜ ਦੀ ਕੁਲਾੜੀ ਦੇ ਕੋਲ ਬਣ ਰਹੇ ਗੋਦਾਮ ਤੇ ਰਹਿਂਦੀ ਲੇਬਰ ਤੇ ਕੁਝ ਨਸ਼ਾ ਕਰਨ ਆਏ ਵਿਅਕਤੀਆਂ ਵੱਲੋਂ ਹਮਲਾ ਕੀਤਾ ਗਿਆ ਅਤੇ ਦੋਨਾਂ ਧਿਰਾਂ ਵਿਚਕਾਰ ਗੋਲੀਆਂ ਵੀ ਚਲੀਆਂ ਨੇ ਪੀੜਤਾ ਨੇ ਇਲਜ਼ਾਮ ਲਗਾਇਆ ਕਿ ਸਾਡੇ ਉੱਪਰ ਹਮਲਾ ਕਰਨ ਵਾਲੇ ਕੁਲਾੜੀ ਦੇ ਨਾਲ ਬਣ ਰਹੇ ਗੋਦਾਮ ਦੇ ਬਾਹਰ ਗੱਡੀ ਖੜੀ ਕਰ ਤਿੰਨ ਵਿਅਕਤੀ ਨਸ਼ਾ ਕਰ ਰਹੇ ਸਨ ਅਤੇ ਅਸੀਂ ਨਸ਼ਾ ਕਰਨ ਤੋਂ ਜਦੋਂ ਉਕਤ ਵਿਅਕਤੀ ਨੂੰ ਰੋਕਿਆ ਤਾਂ ਪਹਿਲਾਂ ਬਹਿਸਵਾਜੀ ਹੋਈ ਬਾਅਦ ਵਿੱਚ ਅਸੀਂ ਦੋ ਨੌਜਵਾਨ ਮੌਕੇ ਤੇ ਫੜ ਲਏ ਪਰ ਇੱਕ ਨਸ਼ਾ ਕਰਨ ਵਾਲੇ ਨੌਜਵਾਨ ਜੋ ਆਪਣੇ ਆਪ ਨੂੰ ਪਿੰਡ ਵਾਲਿਓ ਦਾ ਦੱਸ ਰਿਹਾ ਸੀ ਉਸ ਨੂੰ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਅਤੇ ਕਹਿੰਦਾ ਕਿ ਤੁਹਾਨੂੰ ਸਵੇਰੇ ਦੇਖ ਲਵਾਂਗਾ ਅਤੇ ਥੋੜੀ ਦੇਰ ਬਾਅਦ ਗੱਡੀ ਵਿੱਚ ਅਣਪਛਾਤੇ ਕੁਝ ਵਿਅਕਤੀ ਲੈ ਆਇਆ ਅਤੇ ਸਾਡੀ ਲੇਬਰ ਤੇ ਹਮਲਾ ਕਰ ਦਿੱਤਾ ਜਿਸ ਵਿੱਚ ਸਾਡੀ ਲੇਬਰ ਦਾ ਇੱਕ ਵਿਅਕਤੀ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਜਿਸ ਤੋਂ ਬਾਅਦ ਦੋਨਾਂ ਧਿਰਾਂ ਵਿਚਕਾਰ ਗੋਲੀਆਂ ਵੀ ਚਲੀਆਂ ਨੇ ਜ਼ਖਮੀ ਹੋਏ ਵਿਅਕਤੀ ਨੂੰ ਅਸੀਂ ਸਮਰਾਲਾ ਸਿਵਲ ਹਸਪਤਲ ਲਿਆਂਦਾ ਤੇ ਇਲਾਜ ਲਈ ਦਾਖਲ ਕਰਵਾਇਆ ਇਸ ਸਬੰਧ ਸਮਰਾਲਾ ਪੁਲਿਸ ਦੇ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਦੋ ਨੌਜਵਾਨਾਂ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿਆ ਸੀ उसका तीसरा साथी गुरय बात बात तो पी रहा था हमने सरदार को फोन कर दिया सरदार आया तीनों तो का वहां पकड़ लिया वो, वो बोल रहा था की मैं सवेरे सूरज निकलने से पहले सबको खत्म कर दूंगा ऐसे धमकी दे रहा था कितने लोग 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 आए थे? थे सर। तो ये कहां की बात है? दिवाला का पिन का बात है? है का और पर। पर आप लोग वहां पर क्या कर रहे? थे? हम वहां पर हम तो वहां पर आते वहाँ हम तो सो रहे थे वहाँ पर खाना वाना खा कर सोने जाते थे दस बजे के बाद ही का बात है। कब हुआ ये? दस बजे साढ़े दस बजे कितने लोग थे? वो लोग थे पुलिस को बुलाया सरदार बुलाया फिर पुलिस दो को पकड़ लिया एक भाग गया था

पुलिस को बोला पुलिस तो जब चले आया था पुलिस का आने का बात का बात है अभी पुलिस वाले आए हैं जो नहीं सर अभी नहीं आया आपका लोग कितना जख्मी हुआ मेरा लोग जख्मी है, है महेश राज जख्मी है क्या लगा एसे? इसका ईंट लगा है यहां पर और डंडा लगा दो यहां पर लगा है यहां पर लगा है की नाम है तो मेरा नाम सुखजीत सिंह है पिंड दिवाला तहसील समराला जिला लुधियाना ਕੀ ਮਾਮਲਾ ਹੋਇਆ ਜੀ ਮਾਮਲਾ ਇਹ ਹੈ ਵੀ ਸਾਡਾ ਰੋਡ ਦੇ ਨਾਲ ਖੇਤ ਲੱਗਦਾ ਉੱਥੇ ਸਾਡੀ ਖਿਲਾੜੀ ਵੀ ਚਲਦੀ ਆ ਤੇ ਹੁਣ ਅਸੀਂ ਉੱਥੇ ਗਰਾਊਂਡ ਬਣਾ ਰਹੇ ਹਾਂ ਉੱਥੇ ਦੋ ਗੱਡੀਆਂ ਆਈਆਂ ਰਾਤ 9-10 ਵਜੇ ਦੇ ਕਰੀਬ ਲਗਭਗ ਤੇ ਉੱਥੇ ਸਾਡੀ ਲੇਬਰ ਬੈਠੀ ਆ 15-20 ਬੰਦੇ ਉਹਨਾਂ ਨੇ ਸਾਨੂੰ ਸੱਦਿਆ ਵੀ ਇੱਥੇ ਬੰਦੇ ਆ ਗਏ ਸੀ ਕਿਤੇ ਕੋਈ ਸਰੀਆ ਚੱਕਣ ਵਾਲੇ ਕੋਈ ਸਰੀਆ ਉੱਥੇ ਬਾਹਰ ਪਿਆ ਜਾਂ ਕੋਈ ਚੋਰ ਆ ਕੇ ਜਾਂ ਜਾ ਕੇ ਦੇਖਿਆ ਉਹ ਸਮੈਕ ਪੀ ਰਹੇ ਸੀ ਤੇ ਅਸੀਂ ਉਹਨਾਂ ਨੂੰ ਕਿਹਾ ਤੁਸੀਂ ਜਾਓ ਯਾਰ ਜੀ ਇੱਥੇ ਕੋਈ ਮਰ ਗਿਆ ਥਾਲਾ ਸਾਡੇ ਜੁਮੇ ਪਾएंगे ਤੁਸੀਂ ਜਾਓ ਉਹ ਦੋ ਬੰਦੇ ਤਾਂ ਕਹਿੰਦੇ ਜੀ ਅਸੀਂ ਚਲੇ ਜਾਂਦੇ ਆ ਕੋਈ ਗੱਲ ਨਹੀਂ ਅੰਕਲ ਜੀ ਅਸੀਂ ਜਾਂਦੇ ਆ ਜਾਂਦੇ ਆ ਤੀਸਰਾ ਇੱਕ ਕੋਈ ਬਾਲਿਆ ਹੁੰਦਾ ਸੀ ਉਹ ਕਹਿੰਦਾ ਸਵੇਰੇ ਦਿਨ ਨਹੀਂ ਚੜਨਾ ਮੈਂ ਤੁਹਾਨੂੰ ਸਵੇਰੀ ਦੇਖ ਲੂ ਭਾਈ ਐ ਕਰ ਦੂ ਜੇ ਕਰ ਦੂ ਮਾਰ ਦੂ ਮੈਂ ਤੁਹਾਨੂੰ ਸਾਰਿਆਂ ਨੂੰ ਮਾਰ ਦੂ ਐ ਕਰ ਦੂ ਤੇ ਅਸੀਂ ਕਹਾਂ ਵੀ ਕੋਈ ਗੱਲ ਨਹੀਂ ਫਿਰ ਉਹ ਫੜ ਲਿਆ ਸੀ ਕੇ ਬਹਿ ਜਾ ਇੱਥੇ ਪੁਲਿਸ ਬੁਲਾਉਂਦੇ ਸੀ ਹੁਣੇ ਬੁਲਾਉਂਦੇ ਤੂੰ ਸਵੇਰੇ ਕਹਿੰਦਾ ਅਸੀਂ ਹੁਣੇ ਬੁਲਾ ਲੈਣੀ ਆ ਜਦੇ ਪੁਲਿਸ ਉੱਥੇ ਚਲੇ ਗਈ ਆਪਣੇ ਐਸਆਈ ਜਰਨੈਲ ਸਿੰਘ ਪਾਰਟੀ ਲੈ ਕੇ ਤੇ ਉਹਨਾਂ ਨੇ ਦੋ ਹੀ ਬੰਦੇ ਫੜ ਲਏ ਦੋ ਹੀ ਗੱਡੀਆਂ ਉਹਨਾਂ ਦੀਆਂ ਚੱਕ ਲਿਆ ਉਹ ਬਾਲਿਓ ਵਾਲਾ ਭੱਜ ਗਿਆ ਉਸ ਦੇ ਖੜੇ ਖੜੇ ਉਹ ਗੱਡੀ ਸਲਿਪਟ ਚ ਦੁਬਾਰਾ ਫੇਰ ਚਾਰ ਪੰਜ ਬੰਦੇ ਆ ਗਏ। ਜਦ ਪੁਲਿਸ ਉਹਨਾਂ ਕੋਲ ਨੂੰ ਜਾਣ ਲੱਗੀ ਉਹ ਪਿਆਕੇ ਲੈ ਗਏ ਬੀਜੇ ਵੱਲ ਨੂੰ ਗੱਡੀ ਫੇਰ। ਤੇ ਮੁੜ ਕੇ ਪੁਲਿਸ ਸਮਰਾਲੇ ਪਹੁੰਚੀ ਉਹ ਸਾਡੇ ਕੋਲ ਫੇਰ ਆ ਗਏ। ਪਹਿਲਾਂ ਆਉਂਦੀ ਸਾਰ ਉਹਨਾਂ ਨੇ ਫੈਰ ਕੀਤਾ ਜਿਹੜੀ ਲੇਬਰ ਸੀ 15-20 ਬੰਦੇ ਬੈਠੇ ਇਹ ਭੱਜ ਗਏ। ਦੋ ਤਿੰਨ ਬੰਦੇ ਵਿਚਾਰੇ ਇੱਕ ਤਾਂ ਸੁਣਦਾ ਹੀ ਨਹੀਂ ਸੀ ਬੋਲਾ ਸੀ। ਉਹ ਅੰਦਰ ਬੈਠ ਗਿਆ ਤੇ ਕਦੋਂ ਹੋਰ ਬੈਠ ਰਹੇ ਉਹਨਾਂ ਨੇ ਉਹਨਾਂ ਦੇ ਡੰਡੇ ਡੁੰਡੇ ਮਾਰੇ। ਇੱਕ ਦੇ ਇੱਟ ਮਾਰ ਕੇ ਸਿਰ ਵੀ ਪਾੜਤਾ। ਤੇ ਨਾਲੇ ਕਹਿੰਦੇ ਸੀ ਸ਼ਰੀਆਮ ਸਮੈਕ ਵੇਚਦੇ ਪੁਲਿਸਾਂ ਨੂੰ ਫੜੇ ਨਹੀਂ ਸਕਦੀ। ਉਹ ਸਾਡੇ ਖਿਲਾਫ ਕੋਈ ਕਾਰਵਾਈ ਨਹੀਂ ਕਰਦੀ ਕਹਿੰਦੇ ਸੀ ਸੜਿਆਂ ਨੂੰ ਵੇਚਦੇ ਆ ਬਾਲੇ ਵਾਲਾ ਕਹਿ ਕੇ ਗਿਆ ਸਾਨੂੰ ਕਿੰਨੇ ਵਜੇ ਦੀ ਘਟਨਾ ਸੀ ਇਹ ਇਹ ਲਗਭਗ 11:00 ਵਜੇ ਦੇ ਨੇੜੇ ਤੇੜੇ ਬਾਅਦ ਚ ਆਏ ਨੇ ਉਹ ਪੁਲਿਸ ਮੌਕੇ ਤੇ ਪਹੁੰਚੀ ਹਾਂ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਪਰ ਮੁੰਸ਼ੀ ਨੇ ਸਾਡੀ ਐਪਲੀਕੇਸ਼ਨ ਲੈਣ ਤੋਂ ਇਨਕਾਰ ਕਰਤਾ ਕੀ ਕਾਰਨ ਉਹ ਕਾਰਨ ਇਹ ਵੀ ਪੁਲਿਸ ਇਹਨੂੰ ਲੜਾਈ ਬਣਾਉਣਾ ਚਾਹੁੰਦੀ ਆ ਜਦ ਕਿ ਮਾਮਲਾ ਨਸ਼ੇ ਦਾ ਇਹ ਸਾਡੀ ਉਹਨਾਂ ਨਾਲ ਕੋਈ ਜਿੱਦ ਨਹੀਂ ਅਸੀਂ ਜਾਣ ਜਾਣ ਪਛਾਣ ਨਹੀਂ ਇੱਕ ਦੂਜੇ ਨੂੰ ਜਾਣਦੇ ਨਹੀਂ ਸਾਡੀ ਉਹਨਾਂ ਨਾਲ ਕਦੇ ਲੜਾਈ ਹੋਣੀ ਆ ਕਿੰਨੇ ਰਾਉਂਡ ਫਾਇਰ ਹੋਏ ਆ ਟੋਟਲ ਤਿੰਨ ਰਾਉਂਡ ਹੋਇਆ ਦੋ ਅਸੀਂ ਕਿਤੇ ਇੱਕ ਉਹਨਾਂ ਨੇ ਕੀਤਾ ਕਿੰਨੇ ਵਿਅਕਤੀ ਕਿੰਨੇ ਸੀ ਗੱਡੀਆਂ ਚ ਉਹ ਤਿੰਨ ਵਿਅਕਤੀ ਪਹਿਲਾਂ ਸੀ ਪੰਜ ਵਾਹਚਾਏ ਅੱਠ ਵਿਅਕਤੀ ਸੀ ਟੋਟਲ ਕੋਈ ਪੁਲਿਸ ਨੇ ਗ੍ਰਿਫਤਾਰ ਕੀਤਾ ਦੋ ਗ੍ਰਿਫਤਾਰ ਕੀਤੇ ਹੋਏ ਆ ਕੀ ਨਾਂ ਉਹਨਾਂ ਦੇ ਨਾਂ ਪਤਾ ਨਹੀਂ ਹੈਗਾ ਕਿਉਂਕਿ ਰਾਤ ਕਿੱਥੇ ਦੇ ਨੂੰ ਅਸ਼ਗਰੀਪੁਰ ਦੇ ਦੱਸਦੇ ਸੀ ਉਹ ਕੀ ਮੰਗ ਕਰਦੇ ਮੰਗ ਕਰਦੇ ਆ ਇਹਨਾਂ ਦੇ ਖਿਲਾਫ ਨਸ਼ੇ ਦੀ ਕਾਰਵਾਈ ਹੋਣੀ ਚਾਹੀਦੀ ਆ ਨਾ ਕਿ ਐਮਐਲਆਰ 23 24 ਦੇ ਹੁੱਚ ਕੀ ਆ ਇਹ ਕੋਰਸ ਖਾਨਾ ਪੂਰਤੀ ਕਰੂਗੀ ਵੀ 23 24 ਜਕਾ ਪਰਚਾ ਦੇ ਦਿੰਨੇ ਉਹ ਤਾਂ ਕੋਈ ਦਿੱਕਤ ਨਹੀਂ ਹੈਗੀ ਉਹਨੂੰ ਮਾਰਨਾ ਕੋਈ ਬੰਦਾ ਵੀ ਤੁਹਾਡੇ ਜਕਵੀ ਹੋਇਆ ਜਕਵੀ ਅੰਦਰ ਪਿਆ ਬੰਦਾ ਉਹਦੇ ਸਿਰ ਤੇ ਇੱਥੇ ਸੱਟ ਮਾਰ ਕੇ ਨੇ ਮੇਰ ਪਿੰਡ ਦਿਵਾਲਾ ਜੀ ਸਾਡਾ ਸਤਬਲਿਹਰ ਸਿੰਘ ਮੇਰਾ ਨਾਮ ਆ ਮੇਰੇ ਇਹ ਤਾਇਆ ਜੀ ਦੇ ਲੜਕਾ ਜਿੱਥੇ ਆਏ ਨੇ ਜਿੱਥੇ ਥਾਂ ਪਾਉਨੇ ਆ ਅਸੀਂ ਇੱਥੇ ਲੇਬਰ ਬੈਠੀ ਆ ਕੀ ਕਹਿਣਾ ਚਾਹੁੰਦੇ ਹੋ ਅਸੀਂ ਤਾਂ ਕਹਿੰਦੇ ਆ ਜੀ ਇਹਨਾਂ ਦਾ ਕਾਰਵਾਈ ਹੋਵੇ ਜੀ ਨਿਆਂ ਜਿਹੇ ਕੰਮ ਕਰਦੇ ਨੇ ਕੀ ਕਰ ਕੀ ਰਹੀ ਸੀ ਸਮੈਗ ਪੀ ਰਹੇ ਸੀ ਦੀ ਉਹਨਾਂ ਨੂੰ ਬਰਾਮਦ ਵੀ ਹੋਏ ਨੇ ਉਹ ਕਾਗਜ਼ ਸਮੈਕ ਸਮੂਕ ਵਾਲੇ ਲੈਟਰ ਲੂਟਰ ਖਾਸੇ ਗੱਡੀ ਚੋਂ ਬਰਾਮਦ ਹੋਏ ਨੇ ਬਾਕੀ ਸਾਨੂੰ ਹੁਣ ਪਤਾ ਨਹੀਂ ਕੀ ਕੀ ਬਰਾਮਦ ਹੋਇਆ ਪੁਲਿਸ ਉਪਣੇ ਗੱਡੀਆਂ ਲੈ ਗਈ ਕਾਗਜ਼ ਜੇ ਦੇਖੇ ਨੇ ਉਹ ਕਾਗਜ਼ ਪੁਲਿਸ ਨੇ ਉੱਥੇ ਕੱਢੇ ਨੇ ਬਾਕੀ ਕੁਛ ਨਹੀਂ ਕੱਢਿਆ ਪੁਲਿਸ ਕਿੰਨੇ ਵਿਅਕਤੀ ਸੀਗੇ ਜੀ ਤਿੰਨ ਬੰਦੇ ਸੀ ਜੀ ਚਾਰ ਬਾਤ ਚਲੋ ਚਾਰ ਪੰਜ ਬਾਅਦ ਚਾਏ ਨੇ ਜਿਹੜੇ ਸਵਿਫਟ ਗੱਡੀ ਚਾਏ ਨੇ ਉਹਦਾ ਨੰਬਰ ਹੈਗਾ ਸਵਿਫਟ ਗੱਡੀ ਦਾ ਸਾਡੇ ਕੋਲ ਪੀ ਪੰਜਾਬ ਫਰਕਾਰ ਦਾ ਕਹਿੰਦਾ ਵੀ ਨਸ਼ਾ ਤਾਂ ਬੰਦ ਕਰਨ ਲੱਗੇ ਹੋਏ ਆ ਤੁਸੀਂ ਕਹਿੰਨੇ ਵੀ ਨਸ਼ਾ ਚੜਿਆ ਬੰਦਾ ਚੱਲਦਾ ਉਹ ਬਾਲੇ ਵਾਲਾ ਬੰਦਾ ਕਹਿੰਦਾ ਸੀ ਜੀ ਮੈਂ ਸਾਰੇ ਆਮ ਵੇਚੂਗਾ ਨਾ ਵੀ ਪੁਲਿਸ ਉਹਨੂੰ ਬੁਗਾੜ ਸਕਦੀ ਤਾਂਹੀਂ ਤਾਂ ਦੁਬਾਰਾ ਜਾ ਕੇ ਸਾਡੇ ਬੰਦਿਆਂ ਨਾਲ ਕੁੱਟਮਾਰ ਕਰੀ ਆ ਜੀ ਪੁਲਿਸ ਦੇ ਓਲ ਹੁੰਦੀ ਭੱਜੇ ਨੇ ਉਹ ਦੁਬਾਰਾ ਸਵਿਫਟ ਗੱਡੀ 'ਚ ਆ ਕੇ ਖੜ ਗਈ ਆ ਉਥੇ ਸੜਕ 'ਤੇ ਜੀ ਸਾਨੂੰ ਨਹੀਂ ਪਤਾ ਵੀ ਇਹ ਉਹੀ ਬੰਦੇ ਨੇ ਜਿਆਦਾ ਪੁਲਿਸ ਦੇਖਣ ਲੱਗੀ ਸੀ ਸ਼ੀਸ਼ੇ ਕੋਲ ਉਹ ਗੱਡੀ ਭਜਾ ਕੇ ਲੈ ਗਏ ਬਗ ਦੁਬਾਰਾ ਪੁਲਿਸ ਸਮਰਾਲੇ ਆ ਗਈ ਆ ਬਾਅਦ ਚ ਇਹਨਾਂ ਨੇ ਕੁੱਟ ਮਾਰ ਕਰੀ ਆ ਸਾਡੇ ਬੰਦਿਆਂ ਨੂੰ ਪੁਲਿਸ ਨੂੰ ਵੀ ਅਸੀਂ ਫੋਨ ਕਰਿਆ ਵੀ ਬੰਦੇ ਦੁਬਾਰਾ ਆ ਗਏ ਜੀ ਫਾਇਰ ਕਰਿਆ ਪੁਲਿਸ ਨੇ ਉੱਥੇ ਕਰ ਕੀ ਰਹੇ ਸੀ ਇਹ ਵੇਖ ਕੇ ਇਹ ਸਮੈਗ ਪੀ ਰਹੇ ਦੀ ਜੀ ਉਹਦੇ ਵਿੱਚ ਗੱਡੀਆਂ ਸਾਡੇ ਥੱਲੇ ਲਾ ਕੇ ਸਾਡੇ ਖੇਤ ਚ ਮਾਲ ਕੇ ਸਾਡੇ ਘਰ ਕੋਲ ਉਹਦੇ ਕੰਨੀ ਨੂੰ ਜਿੱਥੇ ਅਸੀਂ ਥਾਂ ਪਾ ਰਹੇ ਹਾਂ ਉੱਥੇ ਧੀਗੇ ਜੀ ਸਰ ਕੀ ਮਾਮਲਾ ਹੈ ਤੇ ਕੀ ਕੀ ਨਾਮ ਨੇ ਉਹਨਾਂ ਦੇ ਕਿੱਥੇ ਦੇ ਰਹਿਣਾ ਇਹ ਜਿਹੜਾ ਰਾਤ 11 ਵਜੇ ਦੇ ਲੱਗੇ ਦਵਾਲੇ ਪਿੰਡ ਦੇ ਵਿੱਚ ਕਲਹਾੜੀ ਦਾ ਕੰਮ ਕਰਦੇ ਨੇ ਉੱਥੇ ਕੁਲਵਿੰਦਰ ਸਿੰਘ ਜੀ ਦੇ ਮਾਈਗਰ ਲੀਵਰ ਸਾਨੂੰ ਇਹਦਾ ਰਾਤ 112 ਦੇ ਵੀ ਗਾਲ ਆਈ ਸੀ ਵੀ ਦੋ ਗੱਡੀਆਂ ਦੇ ਵਿੱਚ ਜਿਹੜੇ ਤਿੰਨ ਬੰਦੇ ਆਏ ਆ ਜਿਹੜੇ ਇੱਕ ਬੰਦਾ ਉਹਨਾਂ ਚੋਂ ਸਾਡੇ ਨਾਲ ਮਿਸਵੇਪ ਲੜਾਈ ਝਗੜਾ ਕਰ ਰਿਹਾ ਜਦੋਂ ਸਾਡੀ ਪੁਲਿਸ ਪਾਰਟੀ ਗਈ ਆ ਦੋ ਬੰਦਿਆਂ ਨੂੰ ਉੱਥੋਂ ਮੌਕੇ ਤੋਂ ਅਰੈਸਟ ਕਰ ਲਿਆ ਤੇ ਇਹਨਾਂ ਨੂੰ 109 ਦੇ ਰਾਤ ਹੀ ਅਰੈਸਟ ਕਰ ਲਈ ਸੀ ਗੁਰਵਿੰਦਰ ਸਿੰਘ ਇਹ ਇਹ ਜਿਹੜਾ ਪਾਇਲ ਧਨਦਾਰਨ ਵਾਲਾ ਸੀ ਪ੍ਰਿੰਸ ਜਿਹੜਾ ਐਸ 3 ਪਿੰਡ ਸਦਰਖ ਨੇ ਰਹਿੰਦਾ ਸੀ। ਫਿਰ ਇਸ ਤੋਂ ਬਾਅਦ ਕੁਲਵਿੰਦਰ ਸਿੰਘ ਨੇ ਜਿਹੜੀ ਸਾਡੇ ਕੋਲ ਕੰਪਲੇਂਟ ਲਿਖਾਈ ਜੀਆ ਕੁਲਵਿੰਦਰ ਸਿੰਘ ਦਵਾਲੇ ਮਿਲਦੇ ਨੇ। ਵੀ ਜਿਹੜਾ ਗੁਰਵਿੰਦਰ ਗੁਰੀ ਤੀਜਾ ਬੰਦਾ ਭੱਜਿਆ ਸੀ ਉਹਨੇ ਆਪਣੇ ਤਿੰਨ ਹੋਰ ਸਾਥੀ ਲੈ ਕੇ ਸਪੈਕਟਰ ਦੇ ਵਿੱਚ। ਜਿਹੜਾ ਸਾਡੇ ਮਾਈਗ੍ਰੇਟ ਲੇਬਰ ਤੇ ਜਿਹੜਾ ਹਮਲਾ ਕੀਤਾ ਜਿੱਦੇ ਮਹੇਸ਼ ਕੁਮਾਰ ਦੇ ਸਰਵ 60 ਵਜੇ ਐਟਮਾਰੀ ਸੀ। ਉਸ ਤੋਂ ਬਾਅਦ ਝਗੜਾ ਕਰਨ ਤੋਂ ਬਾਅਦ ਇਹਦੇ ਮੋਕੇ ਤੋਂ ਫਿਰ ਭੱਜ ਗਿਆ ਜਿਹਦੀ ਮਾਮਲੇ ਦੀ ਅਹਿਮੀਤ ਨੂੰ ਜਾਣਦੇ ਹੋਵੇ ਸਾਡੇ ਮਾਨ ਜੋ ਐਸਐਸਪੀ ਆ ਜੋਤੀ ਯਾਦਵ ਰੈਂਸੀ ਜਿਹੜੇ ਸਾਡੇ ਐਸਐਸਸੀ ਹਨ ਮਾਨ ਜੋ ਉਹਨਾਂ ਨੇ ਸਾਨੂੰ ਰਾਤ ਹੀ ਸਾਡੀਆਂ ਦੋ ਟੀਮਾਂ ਇੱਧੀਆਂ ਬਣਾਈਆਂ ਸੀ ਐਸਟੀਓ ਸੁਨਾਰੇ ਦੀ ਨਿਗਰਾਨੀ ਦੇ ਥਲੇ ਜਿਹੜਾ ਅਡਾਪਟਾ ਮਾ ਤੇ ਰੇਡ ਕਰਕੇ ਜਿਹੜਾ ਮੇਨ ਮੋਲਡਮ ਸੀ ਗੁਰਵਿੰਦਰ ਗੁਰੀ ਉਹਨੂੰ ਅਸੀਂ ਅੱਜ ਅਰੈਸਟ ਕਰ ਲਿਆ ਹੈ ਅਰੈਸਟ ਕਰਕੇ ਜਿਹੜੀ ਸਾਰੀ ਮਾਮਲੇ ਦੀ ਤਹਿ ਤੱਕ ਲੈਵਾਂਗੇ ਹੁਣ ਤੱਕ ਵੀ ਜਿਹੜੀ ਹੈ ਤਤੀਸ਼ ਤੋਂ ਸਾਨੂੰ ਇਹ ਸਾਹਮਣੇ ਐਡ ਗਰਮਿੰਦਰ ਗੁਰੀ ਇਹ ਨਸ਼ੇ ਕਰਦਾਦੀ ਜਿਹੜਾ ਨਸ਼ਾ ਸਮਾਲ ਪੈਟਰਨ ਦਾ ਟਾਈਪ ਦੀ ਜਿਹੜਾ ਬੜਾ ਮੋਟਾ ਵੀ 1 ਗ੍ਰਾਮ ਲਿਆ ਅੱਧਾ ਗ੍ਰਾਮ ਆਪੀ ਲਿਆ ਅੱਧਾ ਦੇ ਲਿਆ ਇਹ ਜਿਹੜੇ ਪਾਇਲ ਵਾਲੇ ਬੰਦੇ ਸੀ ਇਹ ਗੁਰੀ ਕਈ ਵਾਰ ਉਹਨਾਂ ਕੋਲ ਚੱਲਦਾ ਸੀ ਮੀਨਵਾਸੇ ਕਈ ਵਾਰ ਉਹ ਪਾਇਲ ਤੇ ਜਿਹੜਾ ਥੰਨੇ ਵਾਲਾ ਇੱਕ ਦੇਕ ਨਹੀਂ ਇੱਧਰ ਵੀ ਹੈ ਰਤ ਤੇ ਖੜਨ ਪਿੱਛੇ ਜਿਹੜਾ ਇਹਨਾਂ ਦੀ ਆਪਸ ਗਰਮਾ ਗਰਮੀ ਹੋਈ ਸੀ ਗੁਰਵਿੰਦਰ ਗੁਰੀ ਤੇ ਇਹਦੇ ਜਿਹੜੇ ਨਾਲ ਆਏ ਸੀ ਸਵਿਫਟ ਕਾਰ ਦੇ ਵਿੱਚ ਇਹਦੇ ਤਿੰਨ ਬੰਦੇ ਉਹਨਾਂ ਦੇ ਖਿਲਾਫ ਹੀ ਐਫ ਆਰ ਨੰਬਰ 41 ਅੰਡਰ ਸੈਕਸ਼ਨ 109 115 ਤੇ 35 ਬੀ ਐਨ ਐਸ ਦੇ ਤਹਿਤ ਦਰਜ ਕੀਤੀ ਹੈ ਇਹਦੇ ਵਿੱਚ ਦੀ ਗ੍ਰਿਫਤਾਰੀ ਕੀਤੀ ਹੈ ਇਸ ਤੋਂ ਬਿਨਾ ਗੁਰਵਿੰਦਰ ਗੁਰੀ ਦੇ ਜਿਹੜੇ ਦੂਜੇ ਸਾਥੀ ਹੈ ਉਹਨਾਂ ਨੂੰ ਵੀ ਅਰੈਸਟ ਕਰ ਲਈ ਜਿਹੜੀਆਂ ਅਸੀਂ ਪਾਰਟੀ ਅੰਡਰਸਟੇਚ ਕੀਤੀਆਂ ਉਹ ਵੀ ਛੇਤੀ ਅਰੈਸਟ ਕਰ ਲਈ ਜਾਵਾਂਗੇ ਇਹਨਾਂ ਤਿੰਨਾਂ ਬੰਦੇ ਜਿਹੜੀਆਂ ਦੋਨੇ ਗੱਡੀਆਂ ਸੀ ਉਹ ਅਸੀਂ ਕਬਜ਼ੇ ਦੇ ਵਿੱਚ ਲੈ ਲਈਆਂ ਇਹ ਰਾ ਆਪਣ ਗੋਲੀ ਵਿੱਚ ਚਲੀ ਜਾਂਦੀ ਹੈ ਉੱਤੇ ਕਾਲੇ ਮੁਤਾਬਕ ਇਹਦੇ ਵਿੱਚ ਜਿਹੜਾ ਕੁਲਵਿੰਦਰ ਸਿੰਘ ਨੇ ਦੱਸਿਆ ਸੀ ਵੀ ਲੇਬਰ ਵਾਲੇ ਸਾਡੇ ਬੰਦਿਆਂ ਨੂੰ ਲੱਗਿਆ ਵੀ ਸ਼ਾਇਦ ਇਹਨਾਂ ਨਾਲ ਕੋਈ ਹਵਾਈ ਫਰ ਕੀਤਾ ਪਰ ਅਜੇ ਤੱਕ ਨਹੀਂ ਪੁੱਤੀਸ ਤੇ ਇਹ ਜਿਹੜੀ ਗੱਲ ਸਾਹਮਣੇ ਨਹੀਂ ਇਹ ਗੱਲ ਜ਼ਰੂਰ ਹੈ ਵੀ ਜਦੋਂ ਇਹ ਲੇਬਰ ਦੀ ਕੁੱਟਮਾਰ ਕਰ ਰਹੇ ਸੀ ਕੁਲਵਿੰਦਰ ਸਿੰਘ ਹੋਰੀ ਸੈਲਫ ਡਿਫੈਂਸ ਦੇ ਲਈ ਜਿਹੜਾ ਹਵਾਈ ਫਰ ਕੀਤਾ ਆਪਣੀ ਜਿਹੜੀ ਲਾਇਸੈਂਸੀ ਬੈਠੇ ਨੇ ਇਹਨਾਂ ਦੇ ਪਹਿਲਾਂ ਵੀ ਕੁਝ ਮਾਮਲੇ ਦਰਜ ਸੀ ਕਿ ਜਿਹੜੇ ਪਾਇਲ ਵਾਲੇ ਆ ਉਹਨਾਂ ਦੇ ਖਿਲਾਫ ਹੀ ਚੈੱਕ ਕਰ ਲਈਏ ਉਹਨਾਂ ਦਾ ਰਿਕਾਰਡ 9293 ਨਹੀਂ ਚੈੱਕ ਕਰਾ ਰਹੇ ਨੇ ਜਿਹੜਾ ਗੁਰੂ ਹੈ ਇਹਦਾ ਵੀ ਰਿਕਾਰਡ ਹੈ। ਕਦੇ ਰਮਾੜ ਲਿਆਗਾ ਹੋਰ ਵੀ ਜਿਹੜੀ ਕੋ ਐਮ ਜਾਣਕਾਰੀ ਤੁਹਾਡੇ ਨੂੰ ਸ਼ੇਅਰ ਕਰਾਂ। ਲੈਕ ਪਿੰਡ ਵਾਲਿਆਂ ਮੁਤਾਬਕ ਉਹਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਵੀ ਅਸੀਂ ਨਸ਼ਾ ਵੇਚਦੇ ਹਾਂ। ਇਹਦੇ ਉੱਤੇ ਕੋਈ ਟੈਕੀਕਾ ਕੀਤੀ ਨਹੀਂ। ਨਹੀਂ ਕੋਈ ਇਹ ਹੀ ਗੱਲ ਸਾਹਮਣੇ ਇਹ ਗੱਲ ਸਾਹਮਣੇ ਵੀ ਆਈ ਹੈ। ਉਹ ਲੜਾਈ ਇਹਨਾਂ ਦੀ ਇੱਥੇ ਜ਼ਰੂਰ ਹੈ। ਇਹਨਾਂ ਨਾਲ ਹੰਦੀ ਲੇਵਰਾਂ ਨਾਲ ਵੀ ਕੋਟ ਮਾਰ ਜ਼ਰੂਰ ਦਿੱਤੀ। ਠੀਕ ਹੈ।